ਨਮਸਕਾਰ, ਤੁਸੀਂ ਦੇਖ ਰਹੇ ਹੋ Rashtrya police samaachar Punjab. ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਪੱਚੀ ਦਸ ਵੀਹ ਸੌ ਪੱਚੀ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਦੇ ਨਾਲ ਲੱਗਦੇ ਪਿੰਡ ਨਗਰ ਦੇ ਨਵੀ ਅਵਾਦੀ ਦੇ ਗੰਦੇ ਪਾਣੀ ਦਾ ਵੀਹ ਸਾਲ ਤੋਂ ਨਾ ਹੋ ਸਕਿਆ ਵਿਕਾਸ, ਜਿਸ ਕਾਰਨ ਪਿੰਡ ਵੱਲੋਂ ਕੀਤਾ ਗਿਆ ਇਕੱਠ। ਤੁਸੀਂ ਦੇਖ ਸਕਦੇ ਹੋ ਇੱਕ ਝਲਕ। ਕ੍ਰਾਈਮ ਰਿਪੋਰਟਰ ਮੁਹੰਮਦ ਮਸੂਦ ਦੀ ਖਾਸ ਰਿਪੋਰਟ।
ਉੱਥੇ ਕਿ ਤੁਹਾਡੇ ਕਲੀਨਿਕ ਦਾ ਕਿੱਦਾਂ ਹਾਲ ਹੈ? ਕਲੀਨਿਕ ਦਾ ਬਹੁਤ ਵਧੀਆ, ਪਰ ਆਹ ਹੁਣ ਉਹਨਾਂ ਨੂੰ ਡੇਂਗੂ ਡੇਂਗੂ ਬਿਮਾਰੀ ਦਾ ਪਾਣੀ ਦਾ ਨਿਕਾਸ ਸਾਡੇ ਪਿੰਡ ਹੈ ਨਹੀਂ ਆ। ਹੁਣੇ ਮੈਂ ਹੁਣੇ ਮੈਂ ਭਗਵੰਤ ਮਾਨ ਦਾ ਫੋਨ ਸੁਣ ਕੇ ਹਟਿਆ, ਪਰ ਆਹ ਬਿਮਾਰੀ ਜਿਹੜੀ ਹੈ ਇਹਨਾਂ ਹੋਰ ਜ਼ਿਆਦਾ ਫੈਲੂ, ਕਲੀਨਿਕ ਦਾ ਤਾਂ ਕੋਈ ਫਾਇਦਾ ਨਹੀਂ ਫਿਰ।
ਜੋ ਇਹ ਪਾਣੀ
ਪਿੰਡ 'ਚ ਛੱਪੜ ਹੈ ਨਹੀਂ?
ਕੋਈ ਛੱਪੜ ਨਹੀਂ ਹੈ ਜੀ, ਪੰਚਾਇਤ ਦੇ ਪਾਸੇ ਹੈ ਨਹੀਂ, ਇੱਧਰਲੇ ਪਾਸੇ ਕੋਈ ਨਿਕਾਸ ਹੈ ਨਹੀਂ ਪਾਣੀ ਦਾ, ਉੱਧਰਲੇ ਪਾਸੇ ਛੱਪੜ ਹੈਗਾ ਪਿੰਡ ਦੇ ਵਿੱਚ, ਉਹ ਉੱਥੇ ਪਾਣੀ ਜਾਂਦਾ।
ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੇ ਕੋਲ ਇਹ ਮੰਗ ਹੈ ਵੀ ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ। ਅਸੀਂ ਗੌਰਮੈਂਟ ਪੰਜਾਬ ਸਰਕਾਰ ਨੂੰ, ਸਾਰਾ ਪੰਚਾਇਤ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪਾਣੀ ਦਾ ਨਿਕਾਸ ਹੈ ਇੱਕ ਸਾਈਡ ਦੇ ਯਕੀਨੀ।
ਜੋ ਇਹ ਪਾਣੀ ਆ ਬਾਹਰ ਜੋ ਜਮ੍ਹਾਂ ਹੋਇਆ ਹੈ, ਇਹ ਪਾਣੀ ਤੁਹਾਡੇ ਘਰਾਂ ਦੇ ਅੰਦਰ ਹਜੇ ਬਚਾਅ ਆ ਜਾਂ ਤੁਹਾਡੇ ਘਰਾਂ ਅੰਦਰ?
ਬਹੁਤ ਬੁਰਾ ਹਾਲ ਹੈ ਇੱਥੇ। ਬੀਬੀ ਪਿੰਡ ਦੀ ਗਈ ਆ, ਉਹਦੇ ਘਰ ਦੇ ਵਿੱਚ ਪਾਣੀ ਪੈਂਦਾ ਤੇ ਸੜਕ ਦੇ ਉੱਤੇ ਲੋਕਾਂ ਨੂੰ ਮਿੱਟੀ ਪਾਉਣਾ। ਸੜਕ ਨਵੀਂ ਨਵੀਂ ਬਣੀ ਆ, ਇਹ ਸੜਕ ਬਣ ਬਣਦੀ ਆ, ਪੱਟ ਹੋਈ ਸਾਡੇ ਸਾਹਮਣੇ ਆ ਦੇਖ ਲਓ। ਕੋਈ ਪਾਣੀ
ਕੀ ਲੱਗਦਾ ਕੀ ਲੱਗਦਾ ਬਾਬਾ ਜੀ, ਇੱਥੇ ਜਿਹੜਾ ਪਾਣੀ ਸੜਕ ਦੇ ਉੱਪਰ ਆ, ਵੀ ਐਕਸੀਡੈਂਟ ਹੋਣ ਦਾ ਵੀ ਖਤਰਾ ਹੈ?
ਇੱਥੇ ਜੇ ਐਕਸੀਡੈਂਟ ਅੱਗੇ ਹੋ ਜਾਂਦੇ ਆ। ਇੱਕ ਪਾਸੇ ਢੇਰ ਪਿਆ, ਦੂਜੇ ਪਾਸੇ ਪਾਣੀ ਛੱਡਦਾ ਔਰ ਢੇਰ ਪਿਆ ਬ- ਬਹੁਤ ਵੱਡਾ ਸਾਡਾ, ਬਹੁਤ ਬੁਰਾ ਹਾਲ ਹੈ ਇੱਥੇ ਦਾ। ਕੋਈ ਨਿਕਾਸ ਨਹੀਂ ਪਾਣੀ ਦਾ ਔਰ ਢੇਰ ਦੇਖ ਲਓ, ਤੁਹਾਡੇ ਸਾਹਮਣੇ ਹੀ ਆ,
ਠੀਕ ਹੈ।
ਉਹ ਦੇਖ ਲਓ ਢੇਰ।
ਮੀਨਾ ਕੁਮਾਰੀ ਆ, ਮੈਂ ਪਿੰਡ ਨਗਰ ਨਵੀ ਅਵਾਦੀ ਦੀ ਰਹਿਣ ਵਾਲੀ ਹਾਂ।
ਭੈਣ ਜੀ, ਆ ਤੁਹਾਡੇ ਘਰਾਂ ਦੇ ਮੂਹਰੇ ਆ ਜਿਹੜਾ ਪਾਣੀ ਦਾ, ਕਾਫੀ ਗੰਦੇ ਪਾਣੀ ਦਾ ਮੁਸ਼ਕ ਆ ਰਿਹਾ, ਪਾਣੀ ਕਾਫੀ ਚਿਰ ਤੋਂ ਖੜਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਪਾਣੀ ਦਾ ਨਿਕਾਸ ਹੈ ਨਹੀਂ, ਪਹਿਲੇ ਦਿਨ ਤੋਂ ਹੀ ਸਾਡੇ ਪਾਣੀ ਦਾ ਨਿਕਾਸ ਨਹੀਂ ਕੀਤਾ। ਸਾਡੀ ਜਿਹੜੀ ਵੀ ਸਰਕਾਰ ਆਉਂਦੀ, ਸਾਡੀ ਉਹਨਾਂ ਤੋਂ ਇਹੀ ਮੰਗ ਰਹਿੰਦੀ ਕਿ ਸਾਡਾ ਕੋਈ ਹੋਰ ਹੱਲ ਕਰਿਓ ਜਾਂ ਨਾ ਕਰਿਓ, ਸਾਨੂੰ ਪਾਣੀ ਦਾ ਨਿਕਾਸ ਕਰ ਦਿਓ। ਜਾਂ ਗਲੀਆਂ ਦਾ, ਨਾਲੀਆਂ ਦਾ ਪਾਣੀ ਗੰਦਾ, ਟੋਇਲਟਾਂ ਦਾ ਸਾਰਾ ਇੱਥੇ ਸਾਡੇ ਘਰਾਂ ਮੂਹਰੇ ਆ ਕੇ ਰੁਕਦਾ ਆ ਤੇ ਮੇਨ ਸੜਕ ਆ, ਬਿਮਾਰੀਆਂ ਫੈਲ ਸਕਦੀਆਂ ਜਿੱਦਾਂ ਪਾਣੀ ਖੜਾ ਆ ਤੇ ਬੱਚੇ ਸਕੂਲੇ ਜਾਣ ਤੋਂ ਸਵੇਰ ਨੂੰ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਆ, ਬੱਚੇ ਦੂਰੋਂ ਦੂਰੋਂ ਚੜਾਉਣੇ ਪੈਂਦੇ ਆ।
ਕਿੰਨੇ ਕੁ ਚਿਰ ਤੋਂ ਪਾਣੀ ਇੱਦਾਂ ਹੀ ਖੜ ਰਿਹਾ ਹੈ?
ਇਹ ਪਾਣੀ ਦੀ ਤਾਂ ਪ੍ਰੋਬਲਮ ਸਾਨੂੰ ਪਿਛਲੇ ਵੀਹ ਸਾਲਾਂ ਤੋਂ ਹੀ ਹੋਣੀ ਲਗਭਗ, ਤੇ ਉਹ ਜਿਨ੍ਹਾਂ ਦੇ ਖੇਤ ਵਿੱਚ ਪੈਂਦਾ ਸੀ ਉਹਨਾਂ ਨੇ ਖੇਤ ਆਪਣਾ ਬੰਦ ਕਰਤਾ, ਉਹ ਕਹਿੰਦੇ ਅਸੀਂ ਨਹੀਂ ਪੈਣ ਦੇਣਾ, ਤੇ ਉਹ ਨਾਲਾ ਬਿਲਕੁਲ ਬੰਦ ਕਰ ਗਿਆ।
ਅੱਛਾ ਜੀ। ਤੇ ਤੁਸੀਂ ਪਿੰਡ ਦੀ ਪੰਚਾਇਤ ਨਾਲ ਰਾਬਤਾ ਨਹੀਂ ਕੀਤਾ?
ਬਹੁਤ ਵਾਰ ਕੀਤਾ ਹੈ ਉਹਨਾਂ ਨਾਲ, ਕੱਲ੍ਹ ਅਸੀਂ ਵੀਡੀਓ ਦਫ਼ਤਰ ਵੀ ਗਏ ਸੀ, ਉਹਨਾਂ ਦੀਆਂ ਵੀ ਮਿੰਨਤਾਂ ਕੀਤੀਆਂ। ਹੁਣ ਤਾਂ ਸਾਡੀ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਆ ਵੀ ਸਾਡੇ ਪਾਣੀ ਦਾ ਕੋਈ ਹੱਲ ਕੀਤਾ ਜਾਵੇ।
ਤੇ ਪੰਚਾਇਤ ਕੀ ਕਹਿੰਦੀ ਆ?
ਪੰਚਾਇਤ ਬਸ ਕੁਛ ਨਹੀਂ ਕਹਿੰਦੀ, ਹਾਂ ਕਰਦੇ ਆ ਕਰਦੇ ਆ, ਹੋ ਜਾਣਾ ਹੱਲ, ਏਦਾਂ ਕਹਿ ਕੇ ਚੱਲ ਜਾਂਦੀ।
ਜਿਹੜੀ ਬੀਡੀਓ ਸਾਹਿਬ ਨੂੰ ਤੁਸੀਂ ਲਿਖਤੀ ਦਰਖਾਸਤ ਦਿੱਤੀ ਆ?
ਹਾਂਜੀ, ਕੱਲ੍ਹ ਸਰਪੰਚ ਸਾਹਿਬ ਨਾਲ ਸਾਡੀ ਲਿਖਤੀ ਵੀ ਹੋਈ ਸੀ ਦਰਖਾਸਤ।
ਠੀਕ ਹੈ ਜੀ, ਮੰਗ ਕੀ ਕਰਦੇ?
ਮੰਗ ਸਾਨੂੰ ਛੱਪੜ ਹੀ ਦਿੱਤਾ ਜਾਵੇ ਜਾਂ ਫਿਰ ਇਹਨੂੰ ਨਾਲੇ ਨੂੰ ਪਿੱਛੋਂ ਵਾਲੇ ਡਰੇਨ 'ਚ ਰਲਾ ਦਿੱਤਾ ਜਾਵੇ। ਦੋ ਹੀ ਹੱਲ ਹੋ ਸਕਦੇ, ਹੋਰ ਤਾਂ ਕੋਈ ਹੱਲ ਨਹੀਂ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦੇਸਾ ਸਿੰਘ ਹੈ ਜੀ। ਅਸੀਂ ਇੱਥੇ ਦਸ ਸਾਲ ਤੋਂ ਰਹਿ ਰਹੇ ਹਾਂ।
ਘਰਾਂ 'ਚ ਪਾਣੀ ਵੜ ਗਿਆ, ਸਾਡੇ ਤਾਂ ਬਿਮਾਰੀ ਪੈਣ ਦਾ ਬਹੁਤ ਖਤਰਾ ਆ। ਨਿੱਕੇ ਨਿੱਕੇ ਨਿਆਣੇ ਆ, ਮੱਛਰ ਇੰਨਾ ਆ ਤੇ ਇੱਕ ਰੋਡ ਆ, ਰੋਡ ਤੇ ਪਾਣੀ ਆ ਖੜਾ ਹੋਇਆ, ਲੰਘਣ ਦਾ ਬੜਾ ਔਖਾ ਆ। ਇਹ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਹਾਂ, ਕਿਰਪਾ ਕਰਕੇ ਇਹੀ ਸਾਡੀ ਬੇਨਤੀ ਆ, ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਡਾ ਜਿਹੜਾ ਸਾਨੂੰ ਇਹ ਤੋਂ ਨਿਜਾਤ ਦਵਾਈ ਜਾਵੇ। ਸਾਡੇ ਇਹਨਾਂ ਘਰਾਂ ਦਾ ਜਿਹੜੇ ਸੌ ਘਰ ਆ, ਇਹਨਾਂ ਦਾ ਪਾਣੀ ਨਿਕਲਦਾ, ਉਹਨਾਂ ਦਾ ਨਿਕਾਸ ਕੀਤਾ ਜਾਵੇ।
ਤੁਸੀਂ ਇਹ ਲਈ ਕਿਸੇ ਅਫਸਰ ਨੂੰ ਮਿਲੇ ਜੀ ਹੁਣ ਤੱਕ?
ਅਸੀਂ ਵੀਡੀਓ ਸਾਹਿਬ ਦੇ ਪੇਸ਼ ਹੋਏ ਆ, ਵੀਡੀਓ ਸਾਹਿਬ ਦੇ ਦਿੱਤੀ ਆ ਅਸੀਂ ਦਰਖਾਸਤ।
ਹਾਂਜੀ।
ਜਿੰਨਾ ਵੀ ਸਾਡੇ ਇੱਥੇ ਸ਼ਾਮਲਾਟ ਆ ਜਾਂ ਕੀ ਆ, ਕੋਈ ਕਿਸੇ ਦੇ ਥੱਲੇ ਹੈਗੇ ਆ, ਉਹਦਾ ਪਤਾ ਕਰਕੇ ਜਦ ਤਾਈਂ ਅਸੀਂ ਉਹਦਾ ਕਢਾਵਾਂਗੇ ਥਾਂ। ਉਹ ਤੋਂ ਪਹਿਲਾਂ ਸਾਨੂੰ ਜਿੱਦਾਂ ਇਹ ਥੋੜ੍ਹਾ ਜਿਹਾ ਟਾਈਮ ਦਿੱਤਾ ਜਾਵੇ ਬਈ ਇਹ ਜਿਹੜਾ ਪਾਣੀ ਆ ਰੋਡ ਤੇ ਨਾ ਖੜਾ ਹੋਵੇ, ਨਾ ਘਰਾਂ 'ਚ ਵੜੇ।
ਔਰ ਇਹ ਜਿਹੜੀ ਸੜਕ ਆ ਜਿਹਦੇ ਉੱਤੇ ਪਾਣੀ ਜਾ ਰਿਹਾ ਗੰਦਾ, ਕਿੰਨੀ ਕੁ ਦੇਰ ਪਹਿਲਾਂ ਬਣੀ ਹੈ ਜੀ ਇਹ?
ਇਹ ਤਾਂ ਹਜੇ ਹਫ਼ਤਾ ਹੀ ਹੋਇਆ ਜੀ ਇਹਨੂੰ, ਹਫ਼ਤਾ ਹਜੇ ਬਣਦੀ ਆ, ਹਜੇ ਤਾਂ ਦੁਬਾਰਾ ਫੇਰ ਉਹ ਪਾਉਂਦੇ ਆ ਉੱਪਰ ਇਹਦੇ ਤੈਅ। ਹਜੇ ਤਾਂ ਕੰਮ ਚੱਲ ਰਿਹਾ ਆ, ਉਹਦੇ ਪਹਿਲਾਂ ਹੀ ਇਹ ਤਾਂ ਟੁੱਟ ਗਈ ਸੜਕ ਫੇਰ ਦੁਬਾਰਾ।
ਤੇ ਪੰਚਾਇਤ ਦੇ ਕੋਲ ਕੋਈ ਇਸ ਵੇਲੇ ਫੰਡ ਅਵੇਲੇਬਲ ਹੈ ਨਹੀਂਗਾ ਵੀ ਇਹਦਾ ਜਿਹੜਾ ਡਰੇਨ ਸਿਸਟਮ ਕੀਤਾ ਜਾਵੇ?
ਨਹੀਂ, ਪੰਚਾਇਤ ਦੇ ਕੋਲ ਆਹ ਸਰਕਾਰ ਹੈ, ਇਹਨੇ ਚਾਰ ਸਾਲ ਹੋ ਗਏ, ਇੱਕ ਰੁਪਈਆ ਵੀ ਨਹੀਂ ਦਿੱਤਾ।
ਆਇਆ ਨਹੀਂ ਤੁਹਾਡੇ ਪਿੰਡ ਨੂੰ?
ਸਾਡੇ ਕੋਈ ਇੱਕ ਰੁਪਈਆ ਨਹੀਂ ਆਇਆ ਹੈਗਾ।
ਹਾਂ।
ਸਿਰਫ ਗੱਲਾਂ ਕਰੀ ਜਾਂਦੇ ਵੀ ਇੰਨੇ ਪੈਸੇ ਆ ਗਏ, ਇੰਨੇ ਆ ਗਏ, ਤੀਹ ਲੱਖ ਆ ਗਿਆ, ਕੋਈ ਰੁਪਈਆ ਨਹੀਂ, ਕੋਈ ਪੰਚਾਇਤ ਦੇ ਖਾਤੇ 'ਚ ਰੁਪਈਆ ਨਹੀਂ ਆਇਆ।
ਸਰ, ਕੱਲ੍ਹ ਵੀਡੀਓ ਦਫ਼ਤਰ ਗਏ, ਤੁਹਾਡੀ ਕੋਈ ਸੁਣਵਾਈ ਹੋਈ ਉੱਥੇ ਕਿ ਨਹੀਂ ਹੋਈ?
ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋਈ। ਪਹਿਲਾਂ ਤਾਂ ਵੀਡੀਓ ਆਪਣੇ ਸੀਗੀ ਜਲੰਧਰ, ਉਹ ਆਈ ਨਹੀਂ ਹੈਗੀ। ਸੈਕਟਰੀ ਸਾਹਿਬ ਨੇ ਸਾਡੀ ਗੱਲ ਸੁਣੀ ਆ, ਸੈਕਟਰੀ ਸਾਹਿਬ ਨੇ ਸਾਤੋਂ ਰਿਕਾਰਡ ਲੈ ਲਿਆ, ਐਪਲੀਕੇਸ਼ਨ ਲੈ ਲਈ ਆ ਉਹਨੇ। ਵੀਡੀਓ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਔਰ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਕਿਸੇ ਨੁਮਾਇੰਦੇ ਨਾਲ ਤੁਹਾਡੀ ਗੱਲਬਾਤ ਹੋਈ ਹੁਣ ਤੱਕ?
ਮੈਂ ਪ੍ਰਿੰਸੀਪਲ ਸਾਹਿਬ ਨੂੰ ਫੋਨ ਕੀਤਾ ਸੀ, ਉਹਨੇ ਮੇਰਾ ਫੋਨ ਨਹੀਂ ਚੱਕਿਆ।
ਅੱਛਾ ਜੀ,
ਤੇ ਬਾਅਦ ਦੇ ਵਿੱਚ ਮੈਂ ਮਹਾਰਾਜ ਉਹਨਾਂ ਨੂੰ ਕਿਹਾ, ਸੰਤਾਂ ਨੂੰ, ਸੰਤਾਂ ਨੇ ਫੋਨ ਕੀਤਾ, ਉਹਨਾਂ ਦੇ ਮੋਹਰੇ ਕਿਸੇ ਪੀਏ ਨੇ ਚੱਕਿਆ ਸੀ, ਉਹ ਕਹਿੰਦੇ ਇਹ ਭੋਗ ਤੇ ਆ ਵੀ ਤੁਹਾਨੂੰ ਦੁਬਾਰਾ ਕਾਲ ਕਰਨਗੇ। ਉਹਨਾਂ ਨਾਲ ਵੀ ਗੱਲ ਨਹੀਂ ਹੋਈ। ਹੁਣ ਮੇਰੀ ਮਹਾਰਾਜ ਨਾਲ ਗੱਲ ਹੁੰਦੀ ਹਟੀ ਆ ਸੰਤਾਂ ਨਾਲ, ਉਹ ਕਹਿੰਦੇ ਜੀ ਸਾਡੀ ਉਹਨੂੰ ਗੱਲਬਾਤ ਹੋਈ ਨਹੀਂ, ਕਰਾਈ ਨਹੀਂ ਹੈਗੀ ਪ੍ਰਿੰਸੀਪਲ ਸਾਹਿਬ ਨੇ।
ਠੀਕ ਹੈ।
ਧੰਨਵਾਦ।
ਇੱਥੇ ਲੰਘਣਾ ਵੀ ਔਖਾ ਪਿਆ, ਕੋਈ ਡਿੱਗ ਪਿਆ ਤਾਂ ਡਿੱਗ ਪਿਆ ਜੀ। ਕਰੋ ਐੜੇ ਵੀ।
ਐ ਨਹੀਂ, ਪੰਚ ਦੀ ਟੀਮ ਚੰਗੀ ਆ ਉਦਾਂ। ਕਰੋ ਕਰੋ।
ਹਾਂਜੀ।
ਮੁਸ਼ਕਲ ਕਿੱਦਾਂ ਕੱਟ ਲਈਏ, ਜਿਹੜਾ ਅੰਦਰਾਂ ਚ ਪਾਣੀ ਜਾਣ ਚਲੇ ਗਿਆ।
ਸਾਰਾ ਗੰਦ ਘਰਾਂ
ਤੁਸੀਂ ਆਪ ਹੀ ਹੱਲ ਕਰਨਾ ਚਾਹੀਦਾ, ਤੁਹਾਡੇ ਵਾਸਤੇ ਵੀ ਦੇਖਣ ਨੂੰ ਪਤਾ ਲੱਗਦਾ ਹੀ ਆ ਤੁਹਾਨੂੰ
ਜਾ ਕੇ ਹੱਥ ਜੋੜਦੇ ਆ, ਜਾਂ ਵੋਟਾਂ ਪਾਈਆਂ, ਜਾ ਕੇ ਹੱਥ ਜੋੜਦੇ।
ਨਹੀਂ, ਆਹ ਵੋਟਾਂ ਲੈ ਲੈਂਦੇ ਆ, ਮੁੜ ਕੇ ਕੁਛ ਵੀ ਨਹੀਂ ਕਰਦੇ।
ਸਾਡੀ ਸੁਣੀ ਨਹੀਂ ਗਰੀਬਾਂ ਦੀ ਕਿਸੇ ਨੇ।
ਪਾਣੀ ਹੁਣ
ਸਾਰੇ ਘਰਾਂ ਦੇ ਵਿੱਚ।
ਰੌਲਾ ਹੈ।
ਰੌਲਾ ਆਇਆ, ਉਹ ਤੁਸੀਂ ਦੇਖ ਹੀ ਲਿਆ, ਹੁਣ ਤੁਹਾਨੂੰ ਸਾਰਾ ਪਤਾ ਹੈ, ਤੁਹਾਨੂੰ ਸਾਰਾ ਪਤਾ, ਤੁਸੀਂ ਦੇਖਿਆ ਹੈ। ਹੁਣ ਅਸੀਂ ਕੀ ਕਰ ਸਕਦੇ ਇੱਥੇ?
ਨਹੀਂ, ਹੁਣ ਤੁਸੀਂ ਪਿੰਡ 'ਚ ਰਹਿੰਦੇ।
ਗਰੀਬ ਬੰਦੇ ਦੀ ਕੋਈ ਸੁਣਦਾ ਨਹੀਂਗਾ। ਵੋਟਾਂ ਲੈਣ ਆ ਜਾਂਦੇ, ਲੈ ਕੇ ਗੱਲਾਂ ਗੁੱਲਾਂ ਕਰਕੇ ਤਾਂ ਚਲੇ ਜਾਂਦੇ ਆ। ਉਹਨਾਂ ਨੂੰ ਪੂਰੇ ਹੱਥ ਇੱਥੇ ਜੋੜੇ ਅਸੀਂ ਸਾਰਿਆਂ ਨੂੰ ਤੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਡਾ ਸਿਰਫ ਪਾਣੀ ਦਾ ਜਿਹੜਾ ਮਸਲਾ ਹੈ ਨਾ, ਪਾਣੀ ਦਾ ਮਸਲਾ ਸਾਡਾ ਹੱਲ ਕਰ ਦਿਓ ਤੇ ਗੰਦ ਸਾਡੇ ਘਰਾਂ 'ਚ ਵੀਹਾਂ ਦੇ
ਕਿਸੇ ਦੇ ਖੇਤਾਂ 'ਚ ਪਾਣੀ ਪੈਂਦਾ ਅਗਲਿਆਂ ਨੂੰ ਬੰਦ ਕਰ
ਕਿਸੇ ਦੇ, ਹਾਂ। ਬੰਦ ਕਰ ਦਿੱਤਾ। ਹੁਣ ਇਹ ਤਾਂ ਇਹਨਾਂ ਨੂੰ ਪਤਾ ਹੀ ਆ।
ਹੱਲ ਕਰਨ ਦਾ।
ਅਸੀਂ ਤਾਂ ਸਾਨੂੰ ਕੋਈ ਲਾਲਚ ਨਹੀਂ ਹੋਰ, ਸਾਨੂੰ ਸਿਰਫ ਪਾਣੀ ਦਾ ਮਸਲਾ ਹੈ। ਪਾਣੀ ਜਿਹੜਾ ਹੈ ਨਾ, ਪਾਣੀ ਨਿਕਲਣਾ ਚਾਹੀਦਾ, ਨਾਲਾ ਬਣਨਾ ਚਾਹੀਦਾ।
ਇਹ ਪਾਣੀ ਆ ਕਾਹਦਾ ਰਿਹਾ ਹੈ?
ਇਹ ਘਰਾਂ ਤੋਂ ਆਉਂਦਾ, ਘਰਾਂ ਤੋਂ।
ਘਰਾਂ ਤੋਂ ਪਾਣੀ ਇਹ ਗੰਦਾ ਜਿਹੜਾ ਡਰੇਨ ਜਿਹੜਾ ਹੈਗਾ ਵਾ, ਜਿਹੜਾ ਟਾਇਲਟ ਵਾਲਾ ਪਾਣੀ, ਉਹ ਵੀ ਬਾਹਰ ਆ ਰਿਹਾ ਸਾਰਾ?
ਹਾਂਜੀ, ਉਹ ਵੀ ਹੈ।
ਸਾਰਾ ਇੱਥੇ ਆ ਰਿਹਾ ਸਭ ਮਿਕਸ ਹੋ ਕੇ ਆ ਰਿਹਾ।
ਆ ਰਿਹਾ।
ਔਰ ਜਿਹੜੇ ਬੱਚੇ ਆ ਤੁਹਾਡੇ, ਸਕੂਲ ਜਾ ਰਹੇ ਕਿ ਨਹੀਂ ਜਾ ਰਹੇ?
ਸਕੂਲ ਤਾਂ ਜਾ ਰਹੇ ਵਿਚਾਰੇ, ਬੱਸਾਂ 'ਚ ਚੜਨ ਨੂੰ ਬਹੁਤ ਔਖੇ ਹੁੰਦੇ ਆ, ਦੂਰੋਂ ਦੂਰੋਂ ਚੜਾਉਣਾ ਪੈਂਦਾ ਉਹਨਾਂ ਨੂੰ।
ਜਾਂਦੇ ਆ।
ਬੜੇ ਔਖੇ ਹੋਏ ਆ।
ਕੱਪੜੇ ਵੀ
ਸਾਰਾ ਗੰਦ ਤਾਂ ਅੰਦਰਾਂ 'ਚ ਜਾਂਦਾ, ਤਾਂ ਬਹਿ ਕੇ ਰੋਟੀ ਕਿੱਥੇ ਖਾਈਏ?
ਖਾਈਏ ਨਹੀਂ, ਇਦਾਂ ਹੀ।
ਮੈਂ ਤਾਂ ਕਰਦੀ ਨਹੀਂ, ਮੈਂ ਤਾਂ ਕਿਸੇ ਦੀ ਗੱਲ ਕਰਦੀ ਨਾ, ਮੈਂ ਇਦਾਂ ਕਰਦੀ। ਜਿੱਧਰ ਮੈਂ ਖੜੀ ਸੀ, ਸਾਰਾ ਮਹੱਲਾ ਖਿਲਾਫ ਸੀ।